ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਪਾਕਿਸਤਾਨ ਸਥਿਤ ਇਤਿਹਾਸਕ ਗੁਰਦੁਆਰਾ ਸ੍ਰੀ karatarpursahib ਦੇ ਡੇਰਾ ਬਾਬਾ ਨਾਨਕ ਸਰਹੱਦ ਰਾਹੀਂ ਬਿਨਾਂ ਪਾਸਪੋਰਟ ਅਤੇ ਬਿਨਾਂ ਵੀਜ਼ਾ ਦਰਸ਼ਨ ਦੀਦਾਰ ਲਈ ਖੁੱਲ੍ਹਾ ਲਾਂਘਾ ਬਣ ਜਾਣ ਦੀ ਆਸ ਨੂੰ ਲੈ ਕੇ ਪਿਛਲੇ 18 ਸਾਲ ਤੋਂ ਅਰਦਾਸਾਂ ਕਰਨ ਵਾਲੀ ਗੁਰਦੁਆਰਾ karatarpursahib ਰਾਵੀ ਦਰਸ਼ਨ ਅਭਿਲਾਖੀ ਸੰਸਥਾ ਵੱਲੋਂ ਹਰ ਮਹੀਨੇ ਦੀ ਤਰ੍ਹਾਂ ਅੱਜ ਮੱਸਿਆ ਦੇ ਦਿਹਾੜੇ ਤੇ gurpartap singh wadala, ਵਿਧਾਇਕ ਵਿਧਾਨ ਸਭਾ ਹਲਕਾ ਨਕੋਦਰ, ਗੁਰਿੰਦਰ ਸਿੰਘ ਬਾਜਵਾ ਅਤੇ ਜਥੇਦਾਰ ਜਸਵੀਰ ਸਿੰਘ ਜਫਰਵਾਲ ਦੀ ਸਾਂਝੀ ਅਗਵਾਈ ਹੇਠ ਸੰਗਤਾਂ ਵੱਲੋਂ ਸਥਾਨਕ ਅੰਤਰਰਾਸ਼ਟਰੀ ਸਰਹੱਦ ਤੇ ਬਣੀ ਦਰਸ਼ਨ ਸਥਲ ਤੇ ਖਲੋ ਕੇ ਗੁਰਦੁਆਰਾ ਸ੍ਰੀ ਕਰਤਾਰਪੁਰ ਦੇ ਸਨਮੁਖ ਹੋ ਕੇ 219ਵੀਂ ਅਰਦਾਸ ਕੀਤੀ ਗਈ।
ਅੱਜ ਡੇਰਾ ਬਾਬਾ ਨਾਨਕ ਦੀ ਪਵਿੱਤਰ ਧਰਤੀ ਉੱਪਰ ਅਮਾਵਸ ਦੇ ਪਵਿੱਤਰ ਦਿਹਾੜੇ ਤੇ ਸਾਰੀਆਂ ਸੰਗਤਾਂ ਵੱਲੋਂ ਅਤੇ ਗੁਰਦੁਆਰਾ karatarpursahib ਰਾਵੀ ਦਰਸ਼ਨ ਅਭਿਲਾਸ਼ੀ ਸੰਸਥਾ ਵੱਲੋਂ 219ਵੀਂ ਅਰਦਾਸ ਤੁਸੀਂ ਬੰਨ੍ਹ ਤੇ ਖੜ੍ਹੇ ਹੋ ਕੇ ਗੁਰਦੁਆਰਾ karatarpursahib ਦੇ ਸਨਮੁਖ ਹੋ ਕੇ ਕੀਤੀ ਗਈ ਹੈ। ਸਾਰੀਆਂ ਸੰਗਤਾਂ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਪਾਈ ਜਾਂਦੀ ਆ, ਜਦ ਕਿ ਇੰਨੇ ਲੰਬੇ ਅਰਸੇ ਤੋਂ ਸਿੱਖ ਪੰਥ ਦੀ ਇਹ ਮੰਗ ਸੀ, ਸਾਰੀ ਸੰਗਤ ਦੀ ਇਹ ਮੰਗ ਸੀ ਕਿ ਗੁਰਦੁਆਰਾ karatarpursahib ਦਾ ਜਿਹੜਾ ਖੁੱਲ੍ਹਾ ਲਾਂਘਾ ਸੰਗਤਾਂ ਵਾਸਤੇ ਬਣਾਇਆ ਜਾਵੇ, ਤਾਂ ਕਿ ਬਿਨਾਂ ਕਿਸੇ ਵਿਘਨ ਤੋਂ, ਬਿਨਾਂ ਕਿਸੇ ਰੋਕ ਟੋਕ ਤੋਂ ਸੰਗਤਾਂ ਉੱਥੇ ਗੁਰਦੁਆਰਾ karatarpursahib ਜਾ ਕੇ ਦਰਸ਼ਨ ਕਰ ਸਕਿਆ ਕਰਨ। ਸਾਨੂੰ ਸਭ ਨੂੰ ਬੜੀ ਇਸ ਗੱਲ ਦੀ ਤਸੱਲੀ ਹੈ ਕਿ ਜਿਹੜੀਆਂ ਕਰੋੜਾਂ ਹੀ ਅਰਬਾਂ ਅਰਦਾਸਾਂ ਹੋਈਆਂ ਨੇ ਪਿਛਲੇ ਸਾਲਾਂ ਦੇ ਦੌਰਾਨ, ਜਦੋਂ ਤੋਂ ਦੇਸ਼ ਦਾ ਬਟਵਾਰਾ ਹੋਇਆ ਤੇ ਬੜੇ ਗੁਰਧਾਮ ਪਾਕਿਸਤਾਨ ਵਿੱਚ ਰਹਿ ਗਏ ਸੀਗੇ, ਤੇ ਵਿਸ਼ੇਸ਼ ਤੌਰ ਤੇ ਗੁਰਦੁਆਰਾ karatarpursahib ਜਿਹੜਾ ਕਿ ਰਾਵੀ ਦੇ ਦੂਸਰੇ ਪਾਰ ਸੀ ਤੇ ਆਪਾਂ ਸਾਰੇ ਇੱਥੇ ਪੰਜਾਬ ਵਾਲੇ ਪਾਸਿਓਂ ਖੜ੍ਹੇ ਹੋ ਕੇ ਉਹਦੇ ਦਰਸ਼ਨ ਕਰ ਸਕਦੇ ਸੀ। ਉਸ ਦੀ ਬੜੀ ਮੰਗ ਸੀ ਕਿ ਜਿੱਥੇ ਬਾਕੀਆਂ ਦੇ ਵੀ ਖੁੱਲ੍ਹੇ ਦਰਸ਼ਨ ਦਿਦਾਰੇ ਕਰਨ ਦਾ ਸਿੱਖ ਪੰਥ ਨੂੰ ਗੁਰੂ ਸਾਹਿਬ ਬਲ ਬਖਸ਼ਣ, ਉਹਦੇ ਨਾਲ ਨਾਲ ਇਹ ਸੀਗਾ ਕਿ ਗੁਰਦੁਆਰਾ karatarpursahib ਦਾ ਲਾਂਘਾ ਪਹਿਲਾਂ ਖੁੱਲ੍ਹਣਾ ਚਾਹੀਦਾ। ਤੇ ਉਹ ਜਿਹੜੀ ਮੰਗ ਨੂੰ ਮੁੱਖ ਰੱਖਦੇ ਹੋਏ ਦੋਵਾਂ ਹੀ ਸਰਕਾਰਾਂ ਨੇ ਪਿੱਛੇ ਜਿਹੜੇ ਐਲਾਨ ਕੀਤੇ, ਮੁੜ ਕੇ ਉਹਦੇ ਨੀਂਹ ਪੱਥਰ ਵੀ ਰੱਖੇ ਅਤੇ ਹੁਣ ਬਹੁਤ ਹੀ ਚੰਗਾ ਲੱਗ ਰਿਹਾ ਜਦ ਕਿ ਇੱਥੇ ਜ਼ਮੀਨ ਦੇ ਉੱਪਰ ਨਿਸ਼ਾਨ ਲੱਗੇ ਨੇ ਤੇ ਦੋਨਾਂ ਹੀ ਪਾਸੇ ਹਿੰਦੁਸਤਾਨ ਦੀ ਸਰਕਾਰ ਵੱਲੋਂ ਅਤੇ ਪਾਕਿਸਤਾਨ ਦੀ ਸਰਕਾਰ ਵੱਲੋਂ ਇਹ ਜਿਹੜਾ ਲਾਂਘੇ ਦਾ ਉਸਾਰੀ ਦਾ ਕੰਮ ਸ਼ੁਰੂ ਕੀਤਾ ਗਿਆ ਹੈ। ਅਸੀਂ ਪੂਰੀ ਆਸ ਰੱਖਦੇ ਹਾਂ ਤੇ ਸਾਨੂੰ ਪੁਰ ਉਮੀਦ ਆ ਕਿ ਚਾਹੇ ਕਸ਼ਮੀਰ ਦਾ ਮਸਲਾ ਹਜੇ ਦੋਵਾਂ ਦੇਸ਼ਾਂ ਦੇ ਦਰਮਿਆਨ ਬਹੁਤ ਵੱਡੀ ਇੱਕ ਟੈਨਸ਼ਨ ਪੈਦਾ ਕਰ ਰਿਹਾ, ਬੜਾ ਤਣਾਅ ਹੈ ਉਸ ਪਾਸੇ, ਲੇਕਿਨ ਪੰਜਾਬ ਵਾਲੇ ਬਾਰਡਰ ਵਾਲੇ ਪਾਸੇ ਤੇ ਚਾਹੇ ਪਿੱਛੇ ਜੇ ਅਟੈਕ ਵੀ ਹੋਇਆ ਆਪਣੇ ਕਸ਼ਮੀਰ ਵਿੱਚ, ਹਿੰਦੁਸਤਾਨ ਨੇ ਵੀ ਉਹਦਾ ਜਵਾਬ ਦਿੱਤਾ। ਉਹਦੇ ਬਾਵਜੂਦ ਵੀ ਗੁਰਦੁਆਰਾ karatarpursahib ਦਾ ਲਾਂਘਾ ਜਿਹੜਾ ਸੀਗਾ, ਉਹਦੇ ਉਸ ਕੰਮ ਦੇ ਵਿੱਚ ਕੋਈ ਵਿਘਨ ਨਹੀਂ ਪਿਆ, ਕੋਈ ਰੁਕਾਵਟ ਨਹੀਂ ਆਈ। ਇਸ ਗੱਲ ਦੀ ਬੜੀਆਂ ਹੀ ਬਹੁਤ ਤਸੱਲੀ ਹੈ ਸਿੱਖ ਸੰਗਤ ਨੂੰ ਅਤੇ ਬਹੁਤ ਹੀ ਸਾਨੂੰ ਇਸ ਗੱਲ ਦੀ ਖੁਸ਼ੀ ਹੈ। ਸੋ ਅਸੀਂ ਆਸ ਕਰਦੇ ਹਾਂ ਕਿ 550 ਸਾਲਾ ਸ਼ਤਾਬਦੀ ਦੇ ਜਿਹੜੇ ਸਮਾਗਮ ਨੇ ਗੁਰੂ ਨਾਨਕ ਦੇਵ ਜੀ ਦੇ, ਜਿਹੜੇ ਸਾਲ ਸਾਰੇ ਸੰਸਾਰ ਵਿੱਚ ਬਹੁਤ ਸ਼ਰਧਾ ਨਾਲ ਮਨਾਏ ਜਾ ਰਹੇ ਹਨ, ਉਹਨਾਂ ਉਸ ਆਪਣੇ ਸ਼ਤਾਬਦੀ ਸਮਾਗਮਾਂ ਤੋਂ ਪਹਿਲਾਂ ਪਹਿਲਾਂ ਜਾਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੋਂ ਪਹਿਲਾਂ ਜੋ 2019 ਵਿੱਚ ਮਨਾਇਆ ਜਾਣਾ ਹੈ, ਉਸ ਤੋਂ ਪਹਿਲਾਂ ਲਾਂਘਾ ਖੁੱਲੂਗਾ ਤੇ ਸਮੁੱਚੀਆਂ ਸਿੱਖ ਸੰਗਤਾਂ ਬਹੁਤ ਹੀ ਚੰਗੇ ਤਰੀਕੇ ਨਾਲ, ਨਿਰਵਿਘਨਤਾ ਨਾਲ, ਬਿਨਾਂ ਕਿਸੇ ਰੁਕਾਵਟ ਨਾਲ ਉੱਥੇ ਗੁਰਦੁਆਰਾ karatarpursahib ਜਾ ਕੇ ਦਰਸ਼ਨ ਕਰ ਸਕਣਗੀਆਂ। ਅਸੀਂ ਨਾਲ ਨਾਲ ਇਹ ਵੀ ਬੇਨਤੀ ਕਰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ੁਕਰਾਨਾ ਕਰਨ ਵਾਸਤੇ ਅਤੇ ਜਿਹੜੀ ਇਹ ਸੰਸਥਾ ਦਾ ਯੋਗਦਾਨ ਆ, ਜਥੇਦਾਰ ਕੁਲਦੀਪ ਸਿੰਘ ਜੀ ਵਡਾਲਾ, ਉਹਨਾਂ ਦੇ ਸਾਥੀ ਬਾਜਵਾ ਸਾਹਿਬ, ਜ਼ਫਰਵਾਲ ਸਾਹਿਬ, ਜਥੇਦਾਰ ਊਧਮ ਸਿੰਘ ਜੀ ਅਤੇ ਹੋਰ ਅਨੇਕ ਜਿਹੜੀਆਂ ਸੰਗਤਾਂ ਸਮੁੱਚੇ ਪੰਜਾਬ ਵਿੱਚੋਂ ਆ ਕੇ ਇੱਥੇ 2001 ਤੋਂ ਲੈ ਕੇ ਹੁਣ ਤੱਕ ਅਰਦਾਸਾਂ ਕਰਦੀਆਂ ਰਹੀਆਂ ਸਨ, ਉਸ ਸੰਬੰਧ ਵਿੱਚ ਅਸੀਂ ਇੱਕ 21 ਅਪ੍ਰੈਲ ਨੂੰ ਪ੍ਰੋਗਰਾਮ ਰੱਖਣਾ ਆ, ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ੁਕਰਾਨਾ ਦਿਵਸ ਅਤੇ ਬਹੁਤ ਹੀ ਵਧੀਆ ਧਾਰਮਿਕ ਸਮਾਗਮ ਆਯੋਜਿਤ ਕਰਨ ਜਾ ਰਹੇ ਹਾਂ, ਜਿਸ ਵਿੱਚ ਸਮੁੱਚੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਡੇਰਾ ਬਾਬਾ ਨਾਨਕ ਦੇ ਗੁਰਦੁਆਰਾ ਸਾਹਿਬ ਵਿਖੇ ਹੁੰਮ ਹੁਮਾ ਕੇ ਵੱਡੀ ਗਿਣਤੀ ਵਿੱਚ ਆਉਣ, ਤਾਂ ਕਿ ਆਪਾਂ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ੁਕਰਾਨਾ ਕਰੀਏ, ਓਟ ਆਸਰਾ ਲਈਏ, ਉੱਥੇ ਆਪਾਂ ਸਭ ਨੂੰ ਤਸੱਲੀ ਹੋਵੇ, ਆਪਾਂ ਆਪਣੇ ਅੱਖੀਂ ਦੇਖ ਸਕਦੇ ਹਾਂ ਜਿਹੜਾ ਗੁਰਦੁਆਰਾ karatarpursahib ਦੇ ਲਾਂਘੇ ਦਾ ਕੰਮ ਇੱਥੇ ਚੱਲ ਰਿਹਾ। ਸੋ ਸਾਰੀਆਂ ਸੰਗਤਾਂ ਨੂੰ ਇਸ ਬਹੁਤ ਹੀ ਮਹਾਨ ਮਿਸ਼ਨ ਉੱਪਰ ਬਹੁਤ ਬਹੁਤ ਵਧਾਈ ਦੇ ਕੇ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਗੁਰਦੁਆਰਾ karatarpursahib ਦੇ ਖੁੱਲ੍ਹੇ ਲਾਂਘੇ ਲਈ 18ਵੇਂ ਸਾਲ ਦੀ ਅਖੀਰਲੀ ਅਰਦਾਸ ਗੁਰਦੁਆਰਾ ਕਰਤਾਰਪੁਰ ਰਾਵੀ ਦਰਸ਼ਨ ਅਭਿਲਾਸ਼ੀ ਸੰਸਥਾ ਵੱਲੋਂ ਕੀਤੀ ਗਈ ਹੈ। 2001 'ਚ ਸੰਸਥਾ ਵੱਲੋਂ ਜਥੇਦਾਰ ਕੁਲਦੀਪ ਸਿੰਘ ਜੀ ਵਡਾਲਾ ਦੀ ਅਗਵਾਈ ਹੇਠ ਇਹ ਅਰਦਾਸ ਜਿਹੜਾ ਇਹ ਉਹਦਾ ਸ਼ੁਰੂ ਕੀਤੀ ਗਈ ਸੀ। ਲੰਬੇ ਸਮੇਂ ਤੋਂ ਜਿਹੜੀਆਂ ਸਿੱਧਕੀ ਸੰਗਤਾਂ ਨੇ, ਉਹਨਾਂ ਨੇ ਇਹ ਅਰਦਾਸ ਵਿੱਚ ਸ਼ਾਮਲ ਹੋ ਕੇ ਸਾਥ ਦਿੱਤਾ ਹੈ। ਸੋ ਹੁਣ ਬਹੁਤ ਨੇੜੇ ਸਮਾਂ ਆ ਗਿਆ ਹੈ ਜਦੋਂ ਗੁਰਦੁਆਰਾ karatarpursahib ਦਾ ਜਿਹੜਾ ਲਾਂਘਾ ਹੈ, ਗੁਰੂ ਨਾਨਕ ਸਾਹਿਬ ਦੇ 550ਵੇਂ ਪ੍ਰਕਾਸ਼ ਪੁਰਬ ਤੋਂ ਪਹਿਲੋਂ ਇਹ ਖੋਲ੍ਹਿਆ ਜਾ ਰਿਹਾ ਹੈ। ਦੋਹਾਂ ਹੀ ਦੇਸ਼ਾਂ ਨੇ ਜਿਹੜੀ ਉਹ ਮਨਜ਼ੂਰੀ ਦੇ ਦਿੱਤੀ ਅਤੇ ਦੋਹਾਂ ਹੀ ਦੇਸ਼ਾਂ ਵੱਲੋਂ ਨੀਂਹ ਪੱਥਰ ਜਿਹੜਾ ਹੈ ਉਹ ਰੱਖਿਆ ਗਿਆ ਹੈ। ਆਪਸ 'ਚ ਉਹਨਾਂ ਦਾ ਜਿਹੜਾ ਮੀਟਿੰਗਾਂ ਦਾ ਸਿਲਸਿਲਾ ਉਹ ਵੀ ਸ਼ੁਰੂ ਹੋ ਗਿਆ ਹੈ। 14 ਅਪ੍ਰੈਲ ਨੂੰ ਦੋਵਾਂ ਹੀ ਦੇਸ਼ਾਂ ਦੀ ਵਾਹਗਾ ਬਾਰਡਰ 'ਤੇ ਮੀਟਿੰਗ ਹੋਈ ਸੀ। ਉਸ ਤੋਂ ਬਾਅਦ 2 ਅਪ੍ਰੈਲ ਨੂੰ ਪਾਕਿਸਤਾਨ ਵਾਲੇ ਪਾਸੇ ਵਾਹਗੇ ਮੀਟਿੰਗ ਹੋਣੀ ਸੀ, ਜਿਹੜੀ ਹਿੰਦੁਸਤਾਨ ਦੀ ਕੇਂਦਰ ਸਰਕਾਰ ਨੇ ਉਹ ਮੀਟਿੰਗ ਜਿਹੜੀ ਹੈ ਉਹ ਰੱਦ ਕਰਤੀ ਹੈ ਕਿ ਗੋਪਾਲ ਚਾਵਲਾ ਜਿਹੜਾ ਹੈ ਉਹ ਮੀਟਿੰਗ ਵਿੱਚ ਉਹ ਜਿਹੜਾ ਕਮੇਟੀ ਵਿੱਚ ਮੈਂਬਰ ਪਾ ਲਿਆ। ਅਸੀਂ ਕੇਂਦਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀ ਮੀਟਿੰਗਾਂ ਦਾ ਸਿਲਸਿਲਾ ਹੈ ਉਹ ਜਾਰੀ ਰੱਖਿਆ ਜਾਵੇ ਤੇ ਜੇ ਕੋਈ ਗੋਪਾਲ ਚਾਵਲਾ ਜਾਂ ਕਿਸੇ ਹੋਰ ਬਾਰੇ ਕਮੇਟੀ 'ਚ ਪਾਉਣ ਤੇ ਤੁਹਾਨੂੰ ਇਤਰਾਜ਼ ਏ ਤਾਂ ਉਹਦੀ ਵੱਖਰੇ ਤੌਰ ਤੇ ਗੱਲ ਕੀਤੀ ਜਾਵੇ। ਇਹ ਜਿਹੜਾ ਮੀਟਿੰਗਾਂ ਦਾ ਸਿਲਸਿਲਾ ਹੈ ਇਹ ਜਾਰੀ ਰੱਖਿਆ ਜਾਵੇ, ਕਿਉਂਕਿ ਮੀਟਿੰਗ ਕੈਂਸਲ ਹੋਣ ਨਾਲ ਸਮੁੱਚੇ ਸੰਸਾਰ ਵਿੱਚ ਜਿਹੜੀ ਆ ਨਾਨਕ ਨਾਮ ਲੇਵਾ ਸੰਗਤਾਂ ਤੇ ਸਿੱਖ ਜਗਤ ਤੇ ਉਹਦੇ 'ਚ ਨਿਰਾਸ਼ਾ ਆਈ ਹੈ ਤੇ ਇਹੋ ਜਿਹੇ ਵਿਘਨ ਪਾਉਣ ਵਾਲੀਆਂ ਗੱਲਾਂ ਜਿਹੜੀਆਂ ਏ ਉਹ ਕੇਂਦਰ ਸਰਕਾਰ ਨੂੰ ਨਹੀਂ ਕਰਨੀਆਂ ਚਾਹੀਦੀਆਂ। ਅਸੀਂ ਪੰਜਾਬ ਸਰਕਾਰ ਨੂੰ, ਕੈਪਟਨ ਅਮਰਿੰਦਰ ਸਿੰਘ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਵੀ ਇਸ ਦੋਵਾਂ ਦੇਸ਼ਾਂ ਦੇ ਵਿੱਚ ਆਪਸ 'ਚ ਸਹਿਯੋਗ ਲਈ ਪੋਜ਼ੀਟਿਵ ਜਿਹੜਾ ਰੋਲ ਏ ਉਹ ਜਿਹੜਾ ਨਿਭਾਉਣ। ਇਸ ਪਾਕਿਸਤਾਨ ਵਾਲੇ ਪਾਸੇ ਤੇ ਉਸਾਰੀ ਦਾ ਜਿਹੜਾ ਕੰਮ ਹੈ ਬਹੁਤ ਹੀ ਤੇਜ਼ੀ ਨਾਲ ਚੱਲ ਰਿਹਾ ਹੈ। ਹੁਣ ਹਿੰਦੁਸਤਾਨ ਵਾਲੇ ਪਾਸੇ ਵੀ ਜਿਹੜਾ ਇਹ ਰਸਤੇ ਦਾ ਕੰਮ ਹੈ ਉਹ ਸ਼ੁਰੂ ਹੋ ਗਿਆ ਹੈ ਤੇ ਕਿ ਉਮੀਦ ਹੈ ਕਿ 2-3 ਮਹੀਨਿਆਂ ਵਿੱਚ ਇੱਧਰ ਵੀ ਜਿਹੜੀ ਇਮੀਗ੍ਰੇਸ਼ਨ ਦੀ ਬਿਲਡਿੰਗ ਅਤੇ ਸੜਕ ਦਾ ਕੰਮ ਜਿਹੜਾ ਹੈ ਉਹ ਸ਼ੁਰੂ ਹੋ ਜਾਏਗਾ।